M Jeet Media channel ਤੇ ਆਪ ਸਭ ਦਾ ਸਵਾਗਤ ਹੈ। ਹਿੰਦੁਸਤਾਨ ਪਾਕਿਸਤਾਨ ਦੇ ਜੰਗੀ ਤਣਾਅ ਨੂੰ ਲੈ ਕੇ ਪਾਕਿਸਤਾਨ ਵੱਲੋਂ ਰਾਤ ਤੋਂ ਡਰੋਨ ਹਮਲੇ ਕੀਤੇ ਜਾ ਰਹੇ ਹਨ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੀ ਡਰੋਨ ਰਾਹੀਂ ਹਮਲੇ ਕੀਤੇ ਗਏ। ਪਿੰਡ ਦੁਬਲੀ ਵਿੱਚ 4 ਵਜੇ ਦੇ ਕਰੀਬ ਡਰੋਨ ਡਿੱਗਿਆ, ਜਿਸ ਨਾਲ ਕੋਈ ਵੀ ਨੁਕਸਾਨ ਨਹੀਂ ਹੋਇਆ। ਫਿਰੋਜ਼ਪੁਰ ਤੋਂ ਮਨਜੀਤ ਸਿੰਘ ਦੀ ਰਿਪੋਰਟ।
ਜਸਵੀਰ ਸਿੰਘ ਆ ਜੀ, ਤੇ ਇਹ ਸਾਡੇ ਸਰਪੰਚ ਸਾਹਿਬ ਆ ਪਿੰਡ ਦੇ, ਦੁਬਲੀ ਗਾਉਂ ਦੇ ਜੀ। ਤੇ ਸਾਡੇ ਪਿੰਡ ਦੇ ਵਿੱਚ ਜੋ ਇਹ ਵਾਰਦਾਤ ਹੋਈ ਆ, ਡਰੋਨ ਆਇਆ, ਪਤਾ ਨਹੀਂ ਮਿਜ਼ਾਈਲ ਆ, ਕਿਆ ਚੀਜ਼ ਆ, ਇਹ ਪਾਕਿਸਤਾਨ ਵਾਲੀ ਸਾਈਡ ਤੋਂ ਆਈ ਆ। ਤੇ ਇਹ ਚੀਜ਼ ਆ ਜੋ ਪਾਕਿਸਤਾਨ ਤੋਂ ਆਈ ਆ ਜੀ। ਇਹ ਬੋਲੀ ਜਾਓ। ਜਦੋਂ ਇਹ ਦੁਬਲੀ ਗਾਉਂ ਦੇ ਵਿੱਚੋਂ ਪਹਿਲਾਂ ਦੁਬਲੀ ਨੂੰ ਗਈ ਆ, ਲਾਈਟ ਬਹੁਤ ਜ਼ਿਆਦੀ ਸੀ ਤੇ ਆਵਾਜ਼ ਵੀ ਬਹੁਤ ਜ਼ਿਆਦੀ, ਸਾਊਂਡ ਇੰਨੀ ਜ਼ਿਆਦੀ ਕਿ ਹੱਦ ਤੋਂ ਜ਼ਿਆਦੀ। ਕੋਈ 4:30 ਵਜੇ ਗਈ ਆ ਜੀ, ਉੱਥੋਂ ਵਾਪਸ ਫੇਰ ਸਾਡੇ ਪਾਣੀ ਵਾਲੀ ਨਹਿਰ ਆ, ਉੱਥੇ ਆਈ ਆ। ਪਾਣੀ ਵਾਲੀ ਨਹਿਰ ਦੇ ਉੱਤੋਂ ਮੁੜ ਕੇ ਵਾਪਸ ਲਾਈਟ ਬੰਦ ਹੋਈ ਆ, ਯਕਦਮ ਸਟਾਰਟ ਹੋਈ, ਫੇਰ ਆ ਕੇ ਪੈਲੀ ਦੇ ਵਿੱਚ ਡਿੱਗੀ ਆ। ਉੱਥੋਂ ਤਕਰੀਬਨ 400 ਮੀਟਰ ਅੱਗੇ ਜਾ ਕੇ ਜੋ ਇਹ ਸਾਹਮਣੇ ਇੰਜਨ ਪਿਆ ਵਾ ਉਹ ਡਰੋਨ ਦਾ, ਉਹ ਪਿਆ, ਇਹ ਪਾਕਿਸਤਾਨ ਵਾਲੀ ਸਾਈਡ ਤੋਂ ਆਇਆ। ਪਹਿਲਾਂ ਇਹਨਾਂ ਪਹਿਲਗਾਉਂ ਦੇ ਵਿੱਚ ਸਾਡੇ ਤੇ ਨਜਾਇਜ਼ ਨੁਕਸਾਨ ਕੀਤਾ ਵਾ। ਹੁਣ ਸਾਡੇ ਇੰਨਾ ਜ਼ਿਆਦਾ ਦੁਬਲੀ ਦੇ ਵਿੱਚ ਦਹਿਸ਼ਤ ਪਈ ਆ। ਇਹ ਜੋ ਕਰ ਰਿਹਾ ਪਾਕਿਸਤਾਨ ਕਰ ਰਿਹਾ ਏ, ਤੇ ਇਹ ਜੋ ਵੀ ਨੁਕਸਾਨ ਸਾਡਾ ਪਾਕਿਸਤਾਨ ਕਰ ਰਿਹਾ ਜੀ।
ਅੱਜ ਜੀ 10 ਮਈ 2025 ਸਵੇਰ ਦਾ ਟਾਈਮ ਆ, ਕਰੀਬ 9 ਕੁ ਦਾ ਟਾਈਮ ਹੁਣ ਹੋਇਆ ਏ। ਅੱਜ ਸਵੇਰ 4 ਵਜੇ ਦੇ ਕਰੀਬ ਸਾਡੇ ਪਿੰਡ ਦੇ ਵਿੱਚ ਇੱਕ ਪੁਰਜਾ ਕਹਿ ਲਓ ਜਾਂ ਉਹਨੂੰ ਕੀ ਡਰੋਨ ਕਹਿ ਸਕਦੇ ਆ, ਉਹਦੇ ਨਾਂ ਦੀ ਚੀਜ਼ ਸਾਡੇ ਪਿੰਡ ਦੇ ਉੱਪਰ ਦੁਬਲੀ ਪਿੰਡ ਗੇੜਾ ਲਵਾਇਆ ਏ ਉਹਨੇ। ਗੇੜਾ ਲਾਉਣ ਤੋਂ ਬਾਅਦ ਸਾਡੇ ਖੇਤਾਂ ਦੇ ਵਿੱਚ ਦੁਬਲੀ ਪਿੰਡ ਤੋਂ ਤਕਰੀਬਨ 500 ਮੀਟਰ ਦੂਰ ਘਰਿਆਲੇ ਵਾਲੀ ਸਾਈਡ ਵੱਲ ਨੂੰ ਮੇਰੀ ਪੈਲੀ ਦੇ ਵਿੱਚ ਇੱਕ ਚੀਜ਼ 5 ਵਜੇ ਦੇ ਕਰੀਬ ਆ ਕੇ ਡਿੱਗਦੀ ਆ। ਜਦੋਂ ਉਹ ਡਿੱਗੀ ਆ, ਡਿੱਗਣ ਤੋਂ ਬਾਅਦ ਜਿਵੇਂ ਇੱਕ ਦੀਵਾ ਹੁੰਦਾ ਏ ਜਾਂ ਉਹਨੂੰ ਆਪਾਂ ਲਾਲਟਨ ਕਹਿ ਸਕਦੇ ਆ, ਬਲਬ ਵਾਂਗੂ ਉਹ ਜਗਦੀ ਰਹੀ ਆ 4 ਤੋਂ ਲੈ ਕੇ 4 ਵੱਜ ਕੇ 20 ਮਿੰਟ ਤੱਕ। 20 ਮਿੰਟ ਤੇ ਇੱਕ ਧਮਾਕਾ ਆਇਆ ਬਹੁਤ ਜ਼ਬਰਦਸਤ, ਬਹੁਤ ਜ਼ੋਰ ਦਾ। ਉਹ ਜਿਵੇਂ ਵੀ 5-6 ਕਿਲੋਮੀਟਰ ਤੱਕ ਉਹਦੀ ਆਵਾਜ਼ ਪਹੁੰਚੀ ਆ। ਉਸ ਚੀਜ਼ ਦੀ ਬਹੁਤ ਜ਼ਿਆਦਾ ਸਾਡੇ ਦਹਿਸ਼ਤ ਇਲਾਕੇ ਦੇ ਵਿੱਚ ਪਈ ਆ। ਇਹ ਚੀਜ਼ ਪਾਕਿਸਤਾਨ ਵਾਲੀ ਸਾਈਡ ਤੋਂ ਆਈ ਆ ਜੀ। ਸਾਡੇ ਪਿੰਡ ਦਾ ਗੇੜਾ ਦੇਣ ਤੋਂ ਬਾਅਦ 5 ਵਜੇ ਇੱਥੇ ਡਿੱਗੀ ਆ, 5 ਵੱਜ ਕੇ 20 ਮਿੰਟ ਤੇ ਧਮਾਕਾ ਆਇਆ ਏ। ਉਸ ਤੋਂ ਬਾਅਦ ਸਾਡੇ ਜੋ ਲਾਗੇ ਬੰਨੇ ਸਾਰੇ ਸਹਿਜੇ ਸਹਿਜੇ ਆ ਕੇ ਇੱਥੇ ਆ ਕੇ ਵੇਖਿਆ ਏ, ਇੱਕ ਟੋਆ ਪਿਆ ਆ, ਟੋਏ ਦੇ ਲਾਗੇ, ਟੋਏ ਤੋਂ 50 ਕੁ ਮੀਟਰ ਦੂਰ ਤੇ ਇੱਕ ਪੁਰਜਾ ਡਿੱਗਾ ਏ, ਆਹ ਜਿਹੜਾ ਪੁਰਜਾ ਪਿਆ ਸਾਡੇ ਲਾਗੇ। ਉਹ ਫਿਰ ਉਸ ਤੋਂ ਬਾਅਦ ਅੱਧੇ ਘੰਟੇ ਦੇ ਵਿੱਚ ਵਿੱਚ ਪੁਲਿਸ ਵਾਲੇ ਵੀਰ, ਆਰਮੀ ਵਾਲੇ ਵੀਰ ਇੱਥੇ ਆ ਗਏ ਆ। ਆਰਮੀ ਵਾਲੇ ਵੀਰਾਂ ਨੇ ਆ ਕੇ ਇੱਥੇ ਬਹੁਤ ਸਾਡੇ ਲੋਕਾਂ ਨੂੰ ਹੌਸਲਾ ਦਿੱਤਾ ਏ ਕਿ ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ, ਦਿਨ ਰਾਤ ਇੱਥੇ ਅਸੀਂ ਤੁਹਾਡੇ ਕੋਲ ਖੜ੍ਹੇ ਆ ਤੁਹਾਡੀ ਸੇਵਾ ਦੇ ਵਿੱਚ। ਪੁਲਿਸ ਵਾਲੇ ਵੀਰ ਵੀ ਆਏ ਆ। ਬਾਕੀ ਇਹ ਚੀਜ਼ ਜਿਹੜੀ ਆਈ ਆ, ਇਹ ਪਾਕਿਸਤਾਨ ਵਾਲੀ ਸਾਈਡ ਤੋਂ ਆਈ ਆ। ਇਸ ਚੀਜ਼ ਦੀ ਬਹੁਤ ਦਹਿਸ਼ਤ ਆ ਸਾਡੇ ਲੋਕਾਂ ਦੇ ਵਿੱਚ, ਬੱਚੇ ਬੀਬੀਆਂ ਦੇ ਵਿੱਚ। ਇਸ ਚੀਜ਼ ਦਾ ਕੰਟਰੋਲ ਹੋਣਾ ਚਾਹੀਦਾ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ।